ਸਰਕਾਰ ਦੀ ਅਣਦੇਖੀ ਦੇ ਕਾਰਨ ਪਿੰਡ ਸਭਰਾ ਦਾ ਖੇਡ ਸਟੇਡੀਅਮ ਬਣਿਆ ਨਸ਼ਿਆਂ ਦਾ ਅੱਡਾ। ਪੰਜਾਬ ਵਿੱਚ ਨਸ਼ਿਆਂ ਦਾ ਕੋਹੜ ਖਤਮ ਕਰਨ ਲਈ ਲੋਲੀਪੌਪ ਦੇ ਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਵੱਡੇ ਵੱਡੇ ਤੇ ਖੋਖਲੇ ਵਾਅਦਿਆਂ ਦੀ ਨਿਕਲੀ ਫੂਕ। ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ। ਦੋਸਤੋ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਭਰਾ ਵਿਖੇ ਬੱਚਿਆਂ ਨੂੰ ਚੰਗੀ ਸਿਹਤ ਪ੍ਰਦਾਨ ਕਰਨ ਲਈ ਬਣਾਇਆ ਗਿਆ ਖੇਡ ਸਟੇਡੀਅਮ ਅੱਜ ਨਸ਼ਿਆਂ ਦਾ ਅੱਡਾ ਬਣ ਚੁੱਕਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਸਰਦਾਰ ਜਤਿੰਦਰ ਸਿੰਘ ਬੱਗਾ, ਜਸਵਿੰਦਰ ਸਿੰਘ ਫੌਜੀ ਅਤੇ ਸਰਦਾਰ ਹਰਦੇਵ ਸਿੰਘ ਹੋਣਾਂ ਨੇ ਕਿਹਾ ਕਿ ਸਾਡਾ ਪਿੰਡ ਬਹੁਤ ਹੀ ਬਦ ਤੋਂ ਬੱਤਰ ਹੋ ਚੁੱਕਾ ਹੈ। ਇੱਥੇ ਦੇ
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਜ ਪਿੰਡ ਸਭਰਾ ਦੇ ਸਟੇਡੀਅਮ ਦੇ ਵਿੱਚ ਪਹੁੰਚੇ ਆ ਤੇ ਕੀ ਵੇਖਿਆ ਇੱਥੇ ਤੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਜੋ ਵੇਖਿਆ ਨਾ ਤੁਸੀਂ, ਬਿਲਕੁਲ ਸੱਚਾਈ ਆ ਜੀ। ਇੰਨਾ ਬੁਰਾ ਹਾਲ ਹੋ ਰੱਖਿਆ ਪਿੰਡ ਸਭਰਾ ਦੇ ਸਟੇਡੀਅਮ ਦਾ ਕਿ ਕੁਛ ਮੈਂ ਕਹਿੰਦਾ ਵੀ ਮੈਨੂੰ 6 ਸਾਲ ਹੋ ਗਏ ਆ ਇੱਥੇ ਆਉਂਦਿਆਂ ਨੂੰ ਤੇ ਆਹ ਜਿਹੜਾ ਜੋ ਹਾਲਾਤ ਚੱਲ ਰਹੇ ਆ ਇੱਥੇ, ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਏ। ਹੁਣ ਅਸੀਂ ਵੀ ਕਹਿਣੋਂ ਡਰਦੇ ਹਾਂ ਕਿ ਕਿਤੇ ਸਾਡੇ, ਅਸੀਂ ਚਲੋ ਪਹਿਲਾਂ ਕਹਿੰਦੇ ਹੁੰਦੇ ਸੀ ਤੇ ਪਿੰਡ ਵਾਲੇ ਸਪੋਰਟ ਕਰਦੇ ਸੀ ਵੀ ਬੱਚਿਆਂ ਦੇ ਮਾਂ ਪਿਓ ਵੀ ਆਉਂਦੇ ਸੀ ਨਾਲ, ਸਪੋਰਟ ਕਰ ਦਿੰਦੇ ਸੀਗੇ। ਪਰ ਹੁਣ ਉਹ ਵੀ ਵਿਚਾਰੇ ਕਹਿਣ ਤੋਂ ਡਰਦੇ ਤੇ ਅਸੀਂ ਵੀ ਫਿਰ ਪਿੱਛੇ ਹਟ ਗਏ ਹਾਂ ਵੀ ਨਹੀਂ, ਅਸੀਂ ਵੀ ਕਿਉਂ ਦੁਸ਼ਮਣੀਆਂ ਲਈਏ।
ਅੱਜ ਸਟੇਡੀਅਮ ਦੇ ਵਿੱਚ ਆਣ ਕੇ?
ਸਟੇਡੀਅਮ ਦੇ ਵਿੱਚ ਇਹ ਵੇਖਿਆ ਜੀ, ਬਿਲਕੁਲ ਐ ਜੋ ਆ, ਮੈਂ ਤਾਂ ਇਹੋ ਜਿਹਾ ਸਮਾਨ ਕਦੀ ਵੇਖਿਆ ਨਹੀਂ ਜਿਹੋ ਜਿਹਾ ਤੁਸੀਂ ਅੱਜ ਵਿਖਾ ਤਾ ਇੱਥੇ। ਅੱਜ ਉਹ ਸਰਿੰਜਾਂ ਪਈਆਂ, ਜੋ ਆ ਇੱਕ ਇਹ ਜਿਹੜਾ ਸਿਲਵਰ ਰੋਲ ਜਿਹਾ ਹੁੰਦਾ ਉਹ ਪਿਆ, ਫਿਰ ਲਾਈਟਰ ਪਏ ਆ, ਪਤਾ ਨਹੀਂ ਕੀ ਕੀ। ਜੋ ਮੈਂ ਕਹਿੰਦਾ ਬਹੁਤ ਜ਼ਿਆਦਾ ਬੁਰਾ ਅਸਰ ਪੈ ਰਿਹਾ ਵਾ ਜਿਹੜੇ ਬੱਚਿਆਂ 'ਤੇ। ਜੇ ਇਹ ਚੀਜ਼ 'ਤੇ ਨਾ ਆਪਾਂ ਕੰਟਰੋਲ ਕਰ ਸਕੇ ਤੇ ਆਉਣ ਵਾਲਾ ਭਵਿੱਖ ਆਪਣਾ ਨਹੀਂ ਬਚਣਾ ਜੀ।
ਕੀ ਮੰਗ ਤੁਹਾਡੀ ਹੋਰ?
ਮੰਗ ਇਹੋ ਹੈ ਜੀ ਵੀ ਪਿੰਡ ਸਭਰਾ ਦੇ ਵਿੱਚ ਚੌਂਕੀ ਹੁੰਦਿਆਂ ਹੋਇਆਂ ਵੀ ਜਦੋਂ ਇੰਨਾ ਇੱਥੇ ਹੋ ਰਿਹਾ ਵਾ, ਜਵਾਨ ਬੱਚੇ ਆਉਂਦੇ, ਕੁੜੀਆਂ ਆਉਂਦੀਆਂ ਵਾ ਤੇ ਕੋਈ ਕੰਟਰੋਲ ਨਹੀਂ ਗਾ। ਤੇ ਜੇ ਚੌਂਕੀ ਹੁੰਦਿਆਂ ਹੋਇਆਂ ਵੀ ਇਹ ਕੰਮ ਹੋਵੇ ਤੇ ਇਹ ਕੰਮ ਠੀਕ ਨਹੀਂ ਗਾ ਜੀ। ਮੇਰੇ ਖਿਆਲ ਨਾਲ ਜੇ ਆਪਾਂ ਸ਼ਾਰਟ ਜਾਈਏ ਤੇ 200 ਮੀਟਰ, ਵੱਧ ਤੋਂ ਵੱਧ 200 ਮੀਟਰ ਸਕੂਲ ਦੇ ਵਿੱਚ ਸ਼ਾਰਟ ਜੇ ਮਾਰੀਏ ਸਕੂਲ ਦੇ ਵਿੱਚ ਦੀ ਤੇ ਸਿਰਫ 200 ਮੀਟਰ ਆ ਚੌਂਕੀ ਇੱਥੋਂ। ਪੁਲਿਸ ਤਾਂ ਹੀ ਅੱਗੇ ਵੀ ਕਈ ਵਾਰੀ ਕਿਹਾ ਵਾ ਵੀ ਬਾਈ ਗੇੜਾ ਮਾਰ ਕੇ ਜਾਓ, ਜਿਵੇਂ ਕਿ ਸਾਡੇ ਆਪਣੇ ਜਤਿੰਦਰ ਸਿੰਘ ਜੀ ਬੱਗਾ, ਉਹਨਾਂ ਨੇ ਵੀ ਕਿਹਾ ਕਿ ਅਸੀਂ ਕਈ ਵਾਰੀ ਗਏ ਹਾਂ, ਉੱਥੇ ਜਾਂਦਿਆਂ ਨੂੰ ਮੁਲਾਜ਼ਮ ਹੀ ਬਹੁਤ ਘੱਟ ਹੁੰਦੇ ਸੀ। ਸੋ ਕਿਤੇ ਨਾ ਕਿਤੇ ਜਿਹੜੀ ਆ ਇਹ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਕਮੀ ਰਹੀ ਆ ਜੀ। ਜਿਹਦੇ ਜੀ ਅੱਜ ਤੋਂ ਸਾਲ 2 ਸਾਲ ਦੀ ਇਹ ਗੱਲ ਚੱਲ ਰਹੀ ਆ। ਅੱਜ ਤੋਂ ਸਾਲ ਇੱਕ ਪਹਿਲਾਂ ਜੋ ਆ ਬਲਾਕ ਪ੍ਰਧਾਨ ਮੇਰੇ ਨਾਲ ਗਏ ਸੀ ਇੱਥੇ ਮੰਤਰੀ ਸਾਹਿਬ ਕੋਲੇ, ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਉਹਨਾਂ ਕੋਲੇ ਗਏ ਸੀ ਤੇ ਆਪਣੇ ਇੱਕ ਜ਼ਿਲ੍ਹਾ ਐਸੋਸੀਏਸ਼ਨ ਦੇ ਸਾਡੇ ਚੇਅਰਮੈਨ ਸਰਦਾਰ ਸਰੂਪ ਸਿੰਘ ਜੀ, ਉਹਨਾਂ ਨੇ ਮੇਰੇ ਕੋਲੋਂ ਲਿਆ ਸੀ ਇੱਕ ਲੈਟਰ ਪੈਡ ਸਾਡੇ ਜੋ ਕਲੱਬ ਦੀ ਵੀ ਤੁਹਾਨੂੰ ਜੋ ਆ ਕਿ ਕੋਚ ਅਸੀਂ ਦੇਵਾਂਗੇ, ਪਰ ਅਜੇ ਤੱਕ ਉਹਦਾ ਕੋਈ ਅਸਰ ਨਹੀਂ ਹੋਇਆ ਜੀ।
ਕਿੰਨੇ ਬੱਚੇ ਜਿਹੜੇ ਇੱਥੇ ਖੇਡਾਂ ਲਈ ਜਾਂਦੇ ਆ?
ਬੱਚੇ ਜੀ, ਜੇ ਮੰਨ ਕੇ ਚੱਲੀਏ ਐਥਲੈਟਿਕਸ ਦੇ ਹੀ 40 ਤੋਂ 45 ਤੱਕ ਬੱਚੇ ਐਥਲੈਟਿਕਸ ਦੇ ਹੈਗੇ ਆ, ਕੋਈ ਫੁੱਟਬਾਲ ਵਾਲੇ ਵੀ ਹੈਗੇ ਆ ਅਤੇ ਦੂਜੇ ਕਬੱਡੀ ਵਾਲੇ ਵੀ ਬੱਚੇ ਆ, ਕ੍ਰਿਕਟ ਵਾਲੇ ਵੀ ਬੱਚੇ, ਗੇਮਾਂ ਪੂਰੀਆਂ ਹੁੰਦੀਆਂ ਜੀ, ਵਾਲੀਬਾਲ ਵੀ ਹੋ ਰਹੀ ਆ ਗੇਮ। ਇਹਨੇ ਬੱਚਿਆਂ ਵੱਲੋਂ ਕੋਈ ਕਮੀ ਨਹੀਂ ਗੀ, ਪਰ ਜੇ ਆਪਾਂ ਇਹਨਾਂ ਬੱਚਿਆਂ ਨੂੰ ਇਹ ਅਸਲੀ ਇਸੇ ਲੀਹ 'ਤੇ ਲਾ ਕੇ ਰੱਖਣਾ ਵਾ ਅਤੇ ਆਹ ਜਿਹੜਾ ਇਹ ਕਹਿਰ, ਇਹ ਨਸ਼ਿਆਂ ਦਾ ਕਹਿਰ ਜਿਹੜਾ ਵਰਤ ਰਿਹਾ ਵਾ, ਇਹ 'ਤੇ ਆਪਾਂ ਨੂੰ ਕੰਟਰੋਲ ਕਰਨਾ ਪਊਗਾ ਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਹੈ ਜੀ, ਪ੍ਰਸ਼ਾਸਨ ਅੱਗੇ, ਸਾਡੇ ਪਿੰਡ ਦੀ ਪੰਚਾਇਤ ਅੱਗੇ ਅਤੇ ਸਾਡੇ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਅੱਗੇ ਕਿ ਜੋ ਸਟੇਡੀਅਮ ਆ, ਇਹਨੂੰ ਸਟੇਡੀਅਮ ਹੀ ਰਹਿਣ ਦਿਓ, ਇਹਨੂੰ ਨਸ਼ਿਆਂ ਦਾ ਅੱਡਾ ਨਾ ਬਣਨ ਦੇਈਏ ਆਪਾਂ ਜੀ।
ਵੀਰ ਜੀ ਆਪਣਾ?
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਇੱਥੇ ਇਕੱਠੇ ਹੋਏ ਆ ਆਪਾਂ ਗਰਾਊਂਡ ਦੇ ਵਿੱਚ?
ਇਕੱਠੇ ਅਸੀਂ ਨਾ ਮੀਡੀਆ ਦੇ ਰਾਹੀਂ ਅਸੀਂ ਇੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਸਰਕਾਰ ਕੋਲੇ। ਤੁਹਾਨੂੰ ਪਤਾ ਹੀ ਆ ਵੀ 10-15 ਹਜ਼ਾਰ ਆਬਾਦੀ ਆ, ਵੋਟ ਹੀ ਆ ਸਭਰਾਵਾਂ ਦੀ, ਕਿੱਡਾ ਵੱਡਾ ਪਿੰਡ ਆ। ਤੇ ਇਹ ਗਰਾਊਂਡ ਦਾ ਤੁਸੀਂ ਸਟੇਡੀਅਮਾਂ ਦਾ ਹਾਲ ਵੇਖ ਲਓ, ਕੀ ਕੀ ਇੱਥੇ ਕਮੀਆਂ ਵਾ, ਨਾ ਤੇ ਪੀਣ ਲਈ ਪਾਣੀ ਆ। ਤੇ ਨਸ਼ੇ ਵਾਲੇ ਵੀ ਇੱਥੇ ਆ ਗਏ। ਸਟੇਡੀਅਮ ਦੇ ਬੈਕ ਸਾਈਡ ਵੇਖ ਲਓ ਕਿੰਨੀਆਂ ਸਰਿੰਜਾਂ ਪਈਆਂ, ਬਦਨਾਮ ਮਗਰੋਂ ਪਲੇਅਰ ਹੋਣੇ ਆ। ਤੇ ਇੱਥੇ ਕਬੱਡੀ, ਕ੍ਰਿਕਟ, ਫੁੱਟਬਾਲ, ਐਥਲੈਟਿਕਸ ਸਾਰੇ ਬੱਚੇ ਵੇਖ ਲਓ ਤੁਸੀਂ, ਵੇਖ ਹੀ ਲਿਆ ਵਾ, ਪਰ ਇੱਕ ਵੀ ਕੋਚ, ਕਿਉਂਕਿ ਐਡਾ ਵੱਡਾ ਪਿੰਡ ਆ, ਇੱਥੇ ਓਲੰਪਿਕ ਪਲੇਅਰ ਹੋਏ ਆ ਜਿਹਨੇ ਓਲੰਪਿਕ ਖੇਡੇ ਆ। ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਸਰਕਾਰ ਨੂੰ, ਵੀ ਜਿੱਦਾਂ ਐਡਾ ਵੱਡਾ ਪਿੰਡ ਹੁਣ ਐਡੇ ਪਲੇਅਰ ਪੈਦਾ ਕੀਤੇ, ਪਿਛਲਾ ਰਿਕਾਰਡ ਵੇਖ ਕੇ ਵੇਖੋ ਤੇ, ਪਰ ਇੱਥੇ ਕੋਈ ਵੀ ਸਾਨੂੰ ਸਹੂਲਤ, ਨਾ ਲਾਈਟਾਂ ਜਗਦੀਆਂ ਵਾ, ਨਾ ਪਾਣੀ ਦੀ ਸਹੂਲਤ ਆ, ਨਾ ਬਾਥਰੂਮ ਆ, ਵਿਚਾਰੇ ਛੋਟੀ ਗੁੱਡੀਆਂ ਵੀ ਆਉਂਦੀਆਂ ਵਾ, ਤੇ ਨਾ ਇੱਥੇ ਕੋਈ ਕੋਚ ਹੀ ਆ। ਜੇ ਸਪੋਰਟਸ ਨੂੰ ਆਪਾਂ ਅੱਗੇ ਲੈ ਕੇ ਜਾਣਾ, ਹਰੇਕ ਵੱਡੇ ਪਿੰਡ ਜਿੱਥੇ ਗਰਾਊਂਡਾਂ ਵਾ, ਉੱਥੇ ਆਪਾਂ ਨੂੰ ਕੋਚ ਦੀ ਮਤਲਬ ਸਹਾਇਤਾ ਦੇਣੀ ਚਾਹੀਦੀ ਆ, ਕੋਚ ਜ਼ਰੂਰ ਇੱਥੇ ਹੋਣੇ ਚਾਹੀਦੇ ਆ। ਸਾਡੀ ਇਹੋ ਸਰਕਾਰ ਨੂੰ ਬੇਨਤੀ ਆ ਵੀ ਗਰਾਊਂਡ ਵਿੱਚ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ, ਪੀਣ ਵਾਲਾ ਪਾਣੀ ਤੇ ਬਕਾਇਦਾ ਸਾਨੂੰ ਕੋਚ ਦਿੱਤੇ ਜਾਣ।
ਵੇਖਿਆ ਜਾਵੇ ਤਾਂ ਤਾਰਾਂ ਵੀ ਜਿਹੜੀਆਂ ਹੁਣ ਬਿਲਕੁਲ ਨੰਗੀਆਂ ਦਿਖਾਈ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਇਹ ਤਾਰਾਂ ਜੀ ਇਹਨੂੰ 4-5 ਸਾਲ ਹੋ ਗਏ ਆ ਪਾਈਆਂ ਨੂੰ। ਤੁਹਾਨੂੰ ਪਤਾ ਇਹ ਤੋਂ ਬਾਅਦ ਗਰਾਊਂਡ ਦਾ ਲੈਵਲ ਕੀਤਾ ਸੀ, ਇਸ ਕਰਕੇ ਇਹਦੇ ਕਈਆਂ ਥਾਵਾਂ ਜੋੜ ਜੂੜ ਕਾਫੀ ਨੰਗੇ ਆ ਤੇ ਤਾਰ ਵੀ ਨਵੀਂ ਪਾਈ ਜਾਵੇ। ਲਾਈਟਾਂ ਸਾਰੀਆਂ ਤਿੰਨ ਚਾਰ ਲਾਈਟਾਂ ਜਗਦੀਆਂ, ਸਿਰਫ ਤਾਰ ਖਣੋਂ ਕਮੀ ਜਾਣ ਦੀ। ਤੇ ਅਸੀਂ ਬੇਨਤੀ ਕਰਦੇ ਆ ਵੀ ਮਾਰਨਿੰਗ ਵੀ ਤੜਕੇ ਪਲੇਅਰ ਆਉਂਦੇ ਆ, ਉਦੋਂ ਇੱਥੇ ਬੱਤੀ ਦੀ ਬਹੁਤ ਲੋੜ ਹੁੰਦੀ ਚਾਨਣ ਦੀ, ਤੇ ਇਸ ਕਰਕੇ ਬੇਨਤੀ ਆ ਵੀ ਨਵੀਆਂ ਤਾਰਾਂ ਪਾ ਕੇ ਲਾਈਟਾਂ ਚਲਾਈਆਂ ਜਾਣ।
ਵੇਖਿਆ ਜਾਵੇ ਤਾਂ ਨਸ਼ੇੜੀਆਂ ਨੇ ਜਿਹੜਾ ਉਹ ਗਰਾਊਂਡ ਦੇ ਵਿੱਚ ਨਸ਼ੇੜੀਆਂ ਦਾ ਅੱਡਾ ਬਣਿਆ, ਨਸ਼ੇੜੀ ਸ਼ਰੇਆਮ ਨਸ਼ੇ ਕਰਦੇ ਇੱਥੇ ਦਿਖਾਈ ਦਿੱਤੇ ਜਾ ਰਹੇ।
ਨਸ਼ੇ ਨੂੰ ਤਾਂ ਤੁਸੀਂ ਭਲੀ ਭਾਂਤ ਜਾਣਦੇ ਵੀ ਨਸ਼ਾ ਕਿੰਨਾ ਗੰਦ ਪਿਆ ਪਿਆ ਵਾ, ਪਰ ਆਪਣੇ ਅਸੀਂ ਜੇ ਚੌਂਕੀ ਜਾਂਦੇ ਹਾਂ ਤੇ ਚੌਂਕੀ ਕਈ ਤਰ੍ਹਾਂ ਵੇਖੀਏ ਕਈ ਵਾਰ ਤੇ ਇੱਕ ਹੀ ਮੁਲਾਜ਼ਮ ਹੁੰਦਾ ਉੱਥੇ, ਚੌਂਕੀ ਵੀ ਮੁਲਾਜ਼ਮ ਹੀ ਨਹੀਂ ਹੈਗੇ, ਪਤਾ ਨਹੀਂ ਕਿੱਥੇ VIP ਡਿਊਟੀਆਂ ਲੱਗੇ ਹੋਏ ਆ। ਸਭਰਾ ਚੌਂਕੀ 'ਚ ਮੁਲਾਜ਼ਮ 5, 10, 15, 20 ਹੋਣ ਇੱਥੇ ਆ ਕੇ। ਅਸੀਂ ਕਈ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਗਰਾਊਂਡ ਦੇ ਵਿੱਚ ਆਓ, ਚੈੱਕ ਕਰੋ, ਪਰ ਕੋਈ ਨਹੀਂ ਆਉਂਦਾ, ਕਿਉਂਕਿ ਉਹ ਅੱਗੋਂ ਕਹਿ ਦਿੰਦੇ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਮੁਲਾਜ਼ਮ ਹੈ ਨਹੀਂ ਆ ਜੀ।
ਜਿੱਥੇ ਪੰਜਾਬ ਸਰਕਾਰ ਕਹਿੰਦੀ ਕਿ ਨਸ਼ਿਆਂ ਤੋਂ ਜਵਾਨੀ ਨੂੰ ਦੂਰ ਰੱਖਣਾ ਚਾਹੀਦਾ, ਤੇ ਬਾਕੀ ਇੱਥੇ ਵੇਖਣ ਨੂੰ ਕੁਝ ਹੋਰ ਹੀ ਮਿਲਿਆ ਕਿ ਇੱਥੇ ਕੋਚ ਹੀ ਨਹੀਂ ਹੈਗਾ, ਕੀ ਕਹਿਣਾ ਚਾਹੋਗੇ?
ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਵਾ ਜਿਹਦੇ ਰਾਹੀਂ ਆਪਾਂ ਨਸ਼ਿਆਂ ਤੋਂ ਜਵਾਨੀ ਨੂੰ ਬਚਾ ਸਕਦੇ ਹਾਂ, ਚੰਗੇ ਬੰਨੇ ਖੇਡਾਂ ਬੰਨੇ ਲਾ ਕੇ ਉਹਨਾਂ ਦੀ ਆਪਦੀ ਸਿਹਤ ਬਚ ਜੇ ਵਧੀਆ। ਪਰ ਜੇਕਰ ਕੋਚ ਨਹੀਂ ਆ, ਗਰਾਊਂਡਾਂ ਐਡੀ ਵੱਡੀ ਗਰਾਊਂਡ ਸਾਡੇ ਸਭਰਾ ਪਿੰਡ ਦੀ, ਲਾਗੇ ਲਾਗੇ 10 ਪਿੰਡ ਪੈਂਦੇ ਇਹਨਾਂ ਨੂੰ, ਪਰ ਇੱਥੇ ਕੋਈ ਕੋਚ ਨਹੀਂ, ਕੋਈ ਸਹੂਲਤ ਨਹੀਂ ਆ। ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਆ ਗੁੱਡੀਆਂ ਵਿਚਾਰੀਆਂ ਆਉਂਦੀਆਂ, ਆਪਣੇ ਆਪ ਮਿਹਨਤ ਲੱਗ ਜਾਂਦੀਆਂ ਵਾ, ਕੋਈ ਕੋਚ ਹੋਵੇ।
ਕੋਈ ਪਿੰਡ ਦੇ ਮੋਹਤਬਾਰਾਂ ਨੂੰ ਕੋਈ ਸੂਚਿਤ ਕੀਤਾ ਇਹਨਾਂ ਬਾਰੇ ਕਿ ਆ ਮੁਸ਼ਕਲ ਆ ਰਹੀ ਹੈ?
ਇਹ ਜਸਵਿੰਦਰ ਵੀਰ ਨੇ ਅੱਗੇ ਵੀ ਤਿੰਨ ਚਾਰ ਵਾਰ ਬੇਨਤੀ ਕੀਤੀ ਆ, ਪਰ ਕੋਈ ਵੀ ਇੱਥੇ ਬੌੜਦਾ ਨਹੀਂ ਆ। ਹੁਣ ਮੰਗ ਇਹੋ ਹੀ ਆ ਸਰਕਾਰ ਨੂੰ ਵੀ ਸਾਡੀ ਸੁਣੀ ਜਾਵੇ, ਇੱਥੇ ਸਾਨੂੰ ਕੋਚ ਦਿੱਤੇ ਜਾਣ, ਬਾਕੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ, ਲਾਈਟਾਂ ਜਗਣ, ਸਭ ਕੁਝ ਵਧੀਆ ਪ੍ਰਬੰਧ ਕੀਤਾ ਜਾਵੇ।
ਕੀ ਮੰਗ ਕਰੋਗੇ ਹੁਣ?
ਜੇ ਸਪੋਰਟਸ ਦੇ ਵਿੱਚ ਆਪਾਂ ਪੰਜਾਬ ਨੂੰ ਅੱਗੇ ਲਿਆਉਣਾ ਵਾ ਤੇ ਇਹ ਸਾਰੀਆਂ ਘਾਟਾਂ ਦੂਰ ਕੀਤੀਆਂ ਜਾਣ। ਇੱਕ ਜਿਹੜੇ ਨਸ਼ੇ ਵਾਲੇ ਇੱਥੇ ਆਉਂਦੇ ਆ ਸਟੇਡੀਅਮ, ਦੁਪਹਿਰੇ ਵੀ ਗੇੜਾ ਮਾਰੇ, ਪੁਲਿਸ ਦਾ ਫਰਜ਼ ਆ ਵੀ ਇੱਥੇ ਆ ਕੇ ਚੈੱਕਅਪ ਕਰੇ।
ਜਾਂ ਵੀਰ ਜੀ ਆਪਣਾ?
ਹਰਦੇਵ ਸਿੰਘ ਨਾਮ ਆ ਜੀ ਮੇਰਾ ਜੀ।
ਕਿਹੜਾ ਪਿੰਡ ਆ?
ਪਿੰਡ ਸਭਰਾ ਵਾ ਜੀ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਇੱਥੇ ਸਟੇਡੀਅਮ ਪਿੰਡ ਸਭਰਾ ਦੇ ਸਟੇਡੀਅਮ 'ਤੇ ਖੜੇ ਆ?
ਪਿੰਡ ਸਭਰਾ ਇੱਦਾਂ ਵਾ ਜੀ, ਵੇਖੋ ਅਸੀਂ ਤਾਂ ਨੈਸ਼ਨਲ ਲੈਵਲ ਤੱਕ ਖੇਡੇ ਹਾਂ, ਨੈਸ਼ਨਲ ਰਿਕਾਰਡ ਵੀ ਕੀਤਾ ਵਾ, ਇਸੇ ਪਿੰਡ 'ਚੋਂ ਪੜ੍ਹ ਕੇ, ਇਸੇ ਗਰਾਊਂਡ 'ਚੋਂ ਖੇਡ ਕੇ। ਅਸੀਂ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ ਜਿੰਨਾ ਕੁ ਦੱਸਿਆ ਜਾਵੇ, ਪਰ ਕੋਈ ਸਰਕਾਰ ਵੱਲੋਂ ਕੋਈ ਵੀ ਸਹੂਲਤ ਨਹੀਂ ਦਿੱਤੀ ਜਾਂਦੀ, ਨਾ ਕਿਸੇ ਨੂੰ ਕੋਈ ਬੈਨੀਫਿਟ ਮਿਲਦਾ ਵਾ। ਆਪਣੇ ਤੌਰ 'ਤੇ ਹੀ ਜੋ ਵੀ ਕੀਤਾ ਜਾਂਦਾ ਵਾ, ਆਪਣੇ ਤੌਰ 'ਤੇ ਹੀ ਅਸੀਂ ਕਰ ਰਹੇ ਹਾਂ, ਸਾਨੂੰ ਕੋਈ ਸਾਥ ਨਹੀਂ ਦੇ ਰਿਹਾ ਜੀ।
ਵੇਖਿਆ ਜਾਵੇ ਤਾਂ ਇੱਥੇ ਕੋਈ ਲਾਈਟ ਦਾ ਪ੍ਰਬੰਧਕ ਨਹੀਂ ਹੈਗਾ ਕੋਈ।
ਅਸੀਂ ਵੇਖ ਲਓ ਜੀ, ਸਵੇਰੇ 4 ਵਜੇ ਆਉਣਾ ਹੁੰਦਾ ਵਾ ਜੀ, ਲਾਈਟ ਇੱਕ ਵੀ ਨਹੀਂ ਜਗਦੀ, ਜਿਹੜੀ ਇਹ ਵੀ ਇੱਕ ਵੀ ਜਗਦੀ ਹੁੰਦੀ ਹੈ। 4 ਵਜੇ ਪੂਰਾ ਹਨੇਰਾ ਹੁੰਦਾ ਵਾ। ਜੇ ਲਾਈਟਾਂ ਦਾ ਪ੍ਰਬੰਧ ਹੋ ਜੇ ਤਾਂ ਲੜਕੀਆਂ ਵੀ ਆ ਕੇ ਆਪਦੀ ਮਿਹਨਤ ਕਰ ਸਕਣ। ਸਿਰਫ ਲਾਈਟਾਂ ਦੀ ਪ੍ਰੋਬਲਮ ਕਰਕੇ ਲੜਕੀਆਂ ਵੀ ਮਿਹਨਤ ਨਹੀਂ ਕਰ।